ਤੋਂ ਆਪਾਂ ਪਿੰਡ ਡਡੋਹ ਦੇ ਵਿੱਚ ਆਏ ਹੋਏ ਆ, ਇੱਕ ਗਊਸ਼ਾਲਾ ਦੇ ਵਿੱਚ ਆਪਾਂ ਜਾ ਰਹੇ ਹਾਂ ਔਰ ਗਊਸ਼ਾਲਾ ਦੇ ਵਿੱਚ ਰਾਤ ਨੂੰ ਚੀਤੇ ਨੇ ਜਿਹੜਾ ਇਹਨਾਂ ਦੀ ਅ, ਮੱਝਾਂ ਬੰਨੀਆਂ ਹੋਈਆਂ ਸੀ। ਆਹ ਜਿਹੜੀ ਸਥਾਨ ਹੈਗਾ, ਅ, ਮੱਝਾਂ ਬੰਨੀਆਂ ਹੋਈਆਂ ਸੀ ਔਰ ਇੱਥੇ ਅ, ਜਾ ਕੇ ਚੀਤੇ ਨੇ। ਸਰ, ਕਿੱਥੇ ਤੁਹਾਡੀਆਂ ਮੱਝਾਂ ਬੰਨੀਆਂ ਹੋਈਆਂ ਸੀ ਭੈਣ? ਹਾਂਜੀ।
ਹਾਂਜੀ, ਇੱਥੇ ਬੰਨੀ ਹੋਈ ਸੀ, ਬਾਹਰ ਮੁੜ ਕੇ ਬਾਹਰ ਬੰਨ੍ਹਦੇ ਅਸੀਂ।
ਅੱਛਾ, ਅ, ਇੱਥੇ ਮਤਲਬ ਇੱਥੋਂ ਹੀ ਖਾ ਕੇ ਚਲ ਗਿਆ?
ਹਾਂਜੀ, ਬਾਹਰੋਂ ਖਾਧਾ। ਨਹੀਂ, ਬਾਹਰੋਂ ਖਾਧਾ।
ਬਾਹਰੋਂ ਖਾਧਾ ਹੈ।
ਹਾਂਜੀ।
ਅ, ਮਤਲਬ ਕਿੰਨੇ ਕੁ ਸਾਲ ਦਾ ਬੱਚਾ ਬੱਚਾ ਸੀ ਜਿਹੜਾ ਉਹ ਖਾਧਾ ਜਿਹਨੂੰ?
ਇਹ ਚਾਰ ਕੁ ਮਹੀਨੇ ਆ, ਚਾਰ ਪੰਜ ਮਹੀਨੇ ਦਾ।
ਮਤਲਬ ਮੱਝ ਬੇਰਾ ਦੁੱਧ ਦਿੰਦੀ ਆ?
ਹਾਂਜੀ, ਹੁਣ ਦੁੱਧ ਕਿੱਦਾਂ ਦੇਣਾ ਉਹਨੇ ਮੱਝ ਨੇ, ਹੁਣ ਤਾਂ ਬੱਚਾ ਹੀ ਖਾ ਚੁੱਕੇ ਦਾ।
ਮੱਝ ਕਿੱਦਾਂ, ਮੱਝ ਨੇ ਦੁੱਧ ਕਿੱਦਾਂ ਦੇਣਾ? ਸਰ, ਮਤਲਬ ਇਸ- ਇਹ ਤੁਹਾਡੀ ਗਊਸ਼ਾਲਾ ਹੈ ਤਾਂ ਫਿਰ ਮਤਲਬ ਜੰਗਲ ਦੇ ਬਿਲਕੁਲ ਲਾਗੇ ਹੈਗੀ ਆ।
ਹਾਂਜੀ ਹਾਂਜੀ।
ਤੇ ਮਤਲਬ ਕੋਈ ਸੇਫਟੀ ਨਹੀਂ ਹੈਗੀ ਕਹਿ ਸਕਦੇ?
ਨਹੀਂ ਹੈ।
ਮਤਲਬ ਡਰ ਦਾ ਮਾਹੌਲ ਬਣਿਆ ਹੋਇਆ ਹੁਣ ਵੀ।
ਹਾਂਜੀ ਹਾਂਜੀ।
ਤੇ ਦੋਸਤੋ, ਆਹ ਡਡੋਹ ਦੀ ਜਿਹੜੀ ਤਸਵੀਰ ਹੈ, ਆਹ ਦੇਖੋ ਇੱਕ ਬੱਛੜਾ ਜਿਹੜਾ ਹੈ ਮੱਝ ਦਾ, ਆਹ ਬਿਲਕੁਲ ਅ, ਕੱਟ ਜਿਹੜਾ ਹੈਗਾ ਬਾਘ ਇੱਥੋਂ ਖਿੱਚ ਕੇ ਲੈ ਕੇ ਗਿਆ, ਆਹ ਉਹਨੇ ਸਿੱਟਿਆ। ਕੋਸ਼ਿਸ਼ ਵਿਚਾਰੇ ਨੇ ਕਾਫੀ ਕੀਤੀ। ਆਹ ਦੇਖੋ, ਰੱਸੀ ਵੀ ਹਜੇ ਗਲੇ 'ਚ ਪਈ ਹੋਈ ਹੈ। ਕੋਸ਼ਿਸ਼ ਉਹਨੇ ਕੀਤੀ ਹੈ ਵੀ ਆਪਣੇ ਆਪ ਨੂੰ ਸੇਫ ਰੱਖਾਂ, ਪਰ ਨਹੀਂ, ਉਹਨੇ ਪਿਛਲਾ ਜਿਹੜਾ ਹਿੱਸਾ ਹੈ ਪੂਰਾ ਖਾ ਲਿਆ। ਔਰ ਨਾਲ ਕਾਫੀ ਮੱਝਾਂ ਵੀ ਇੱਥੇ ਹੋਰ ਬੰਨੀਆਂ ਹੋਈਆਂ ਸੀਆਂ, ਲੇਕਿਨ ਉਹਨਾਂ ਨੇ ਵੀ ਪੂਰੀ ਹਿੰਮਤ ਰੱਖੀ, ਮੁਕਾਬਲਾ ਕੀਤਾ ਹੋਣਾ ਕਿ ਸਾਡੇ ਤੇ ਅਟੈਕ ਨਾ ਕਰੇ। ਪਰ ਜਿਹੜਾ ਜਾਨਵਰ ਹੈ ਬਹੁਤ ਖੁੰਖਾਰ ਹੁੰਦਾ ਹੈਗਾ, ਕਿਉਂਕਿ ਛੋਟਾ ਜਾਨਵਰ ਨਹੀਂ ਹੈ ਤਾਂ ਲੈ ਜਾਂਦਾ ਹੈ, ਪੇੜਾਂ ਨਾਲ ਉੱਪਰ ਜਾ ਕੇ ਬੰਨ੍ਹ ਦਿੰਦਾ। ਲੇਕਿਨ ਖਾਸ ਮੈਂ ਇੱਥੇ ਕਹਿਣਾ ਚਾਹਾਂਗਾ, ਜਿਹੜਾ ਡਿਪਾਰਟਮੈਂਟ ਹੈ ਉਹ ਬਿਲਕੁਲ ਲੋਕਾਂ ਨੂੰ ਇਹ ਆਸ਼ਵਾਸਨ ਦੇ ਦਿੰਦਾ ਸਿਰਫ, ਔਰ ਆਪ ਜਿਹੜੇ ਨੇ ਏਸੀ ਰੂਮਾਂ 'ਚ ਬਹਿ ਕੇ ਅਲੀਸ਼ਾਨ ਅ, ਰਹਿੰਦੇ ਨੇ, ਲੇਕਿਨ ਜ- ਲੋਕ ਜਿਹੜੇ ਨੇ ਇਸ ਲਈ ਤਰਾਹੀ ਤਰਾਹੀ ਕਰ ਰਹੇ ਨੇ, ਖਾਸ ਕਰਕੇ ਡਡੋਹ ਦੇ। ਆਹ ਦੇਖੋ ਦੋਸਤੋ, ਤੁਹਾਨੂੰ ਤਸਵੀਰਾਂ ਮੈਂ ਦਿਖਾ ਰਿਹਾ ਜਿਹੜੀ ਇੱਥੇ ਮੱਝਾਂ ਬੰਨੀਆਂ ਨੇ ਔਰ ਲੋਕਾਂ ਦਾ ਇੱਕ ਦੁੱਧ ਦਾ ਸਾਧਨ ਹੀ ਹੈ ਜਿਹਦੇ ਨਾਲ ਥੋੜ੍ਹੀ ਬਹੁਤੀ ਰੋਟੀ ਚੱਲਦੀ ਹੈ। ਲੇਕਿਨ ਫਿਲਹਾਲ ਲੋਕ ਕਾਫੀ ਦਹਿਸ਼ਤ ਦੇ ਮਾਹੌਲ ਦੇ ਵਿੱਚ ਹੈਗੇ ਆ, ਖਾਸ ਕਰਕੇ ਕੰਢੀ ਦੇ, ਲੇਕਿਨ ਤੇਂਦੂਏ ਜਿਹੜੇ ਨੇ ਕਾਫੀ ਇੱਥੇ ਘੁੰਮ ਰਹੇ ਨੇ, ਅ, ਜਿਹਦੇ ਨਾਲ ਲੋਕਾਂ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਠੀਕ ਹੈ ਤੁਸੀਂ ਆ ਕੀ ਗੱਲ ਹੋਈ ਹੈ ਸਰ?
ਡੰਡੋਹ ਤੋਂ ਜੀ।
ਕੀ ਗੱਲ ਹੋਈ ਆਪਣੇ?
ਇਹੀ ਬਾਘ ਨੇ ਕੱਟਾ ਖਾ ਲਿਆ।
ਕਿੰਨੇ ਵਜੇ ਦੀ ਗੱਲ ਹੈ ਸਰ ਇਹ?
ਹੁਣ ਇਹ ਦੇਖਣ ਤਾਂ ਅਸੀਂ ਨਹੀਂ ਆਇਆ, ਸਵੇਰੇ ਚਾਰ ਵਜੇ ਆ ਕੇ ਦੇਖੇ।
ਅੱਜ ਸਵੇਰ ਦੀ ਗੱਲ ਹੈ।
ਹਾਂਜੀ।
ਆ ਕਿੰਨੇ ਅ, ਮਤਲਬ ਕ- ਕੀ?
ਚਾਰ ਕੁ ਵਜੇ ਆਇਆ ਮੈਂ।
ਅੱਛਾ ਜੀ।
ਤਾਂ ਨੂੰ ਇਹ ਢਾਹ ਖਾ ਲਏ ਆ।
ਖਾ ਲਿਆ ਹੋਇਆ ਸੀ, ਮਤਲਬ ਮੱਝ ਦਾ ਕੱਟਾ ਸੀ ਇਹ?
ਇਹ ਮੱਝ ਦੀ ਕੱਟੀ ਸੀ ਇਹ।
ਹਾਂਜੀ, ਇਹ ਪਹਿਲਾਂ ਵੀ ਤੁਹਾਡੇ ਪਿੰਡ ਦੇ ਵਿੱਚ ਵਾਈਲਡ ਲਾਈਫ ਨੇ ਫੜਿਆ ਗਿਆ ਸੀ ਆ, ਕਿਉਂਕਿ ਫੜ ਕੇ ਫਿਰ ਇੱਥੇ ਸਿੱਟ ਦਿੰਦੇ ਨੇ, ਨੁਕਸਾਨ ਤੁਹਾਡਾ ਬਾਰ-ਬਾਰ ਹੋ ਰਿਹਾ।
ਹੂੰ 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 ਇਹ ਸਾਨੂੰ ਵੀ ਪੈ ਸਕਦਾ।
ਕੌਣ ਜ਼ਿੰਮੇਵਾਰ ਹੈ ਸਾਰੇ ਦਾ? ਕਿ ਬੰਦੇ ਨੂੰ ਵੀ ਅਟੈਕ ਕਰ ਸਕਦਾ ਹੈਗਾ।
ਹਾਂ, ਜਿਹੜਾ ਮਾਲ ਤੇ ਕਿਹਾ ਹੋਆ ਅਸੀਂ ਪੱਠੇ ਪਾਉਣ ਆਈਏ।
ਕੀ ਕਹਿਣਾ ਚਾਹੁੰਦੇ ਹੋ ਕਿ ਵਾਈਲਡ ਲਾਈਫ ਜਿਹੜੀ ਹੈ ਉਹ ਵੱਡੇ ਵੱਡੇ ਪੈਸੇ ਲੈ ਰਹੀ ਹੈ, ਤਨਖਾਹ ਲੈ ਰਹੀ ਹੈ, ਆਪਣੇ ਆਰਾਮ ਨਾਲ ਬੈਠੇ ਹੋਏ ਨੇ, ਆਮ ਵਿਅਕਤੀ ਜਿਹੜਾ ਹੈਗਾ ਪਰੇਸ਼ਾਨ ਹੈਗਾ, ਦਿੱਕਤ ਉਹਨੂੰ ਆ ਰਹੀ ਹੈਗੀ ਆ।
ਹਾਂਜੀ। ਹੁਣ ਜਿੱਦਾਂ ਚਾਰ ਵਜੇ ਪੱਠੇ ਪਾਈਦੇ ਆ ਅਸੀਂ ਆਏ ਅੱਗੇ ਤੇ ਕਿਆ ਕਰਨਾ ਹਾਂ।
ਬਿਲਕੁਲ, ਜੇ ਤੁਸੀਂ ਚਾਰ ਪੰਜ ਵਜੇ ਇੱਥੇ ਬੈਠਾ ਹੁੰਦਾ ਤੁਹਾਡੇ ਤੇ ਵੀ ਅਟੈਕ ਕਰ ਦੇਣੇ ਸੀ ਉਹਨੇ।
ਹੂੰ।
ਹਾਂਜੀ, ਕਰ ਦੇਣੇ। ਮਤਲਬ ਡਡੋਹ ਦੀ ਗੱਲ ਕਰੀਏ ਤੇ ਇਸ ਟਾਈਮ ਚੀਤੇ ਦਾ ਜਿਹੜਾ ਮੈਨੂੰ ਲੱਗਦਾ ਘਰ ਬਣ ਗਿਆ, ਸੇਫ ਜਗ੍ਹਾ ਬਣ ਗਈ ਆ ਉਹ।
ਹਾਂਜੀ ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਇਹ- ਇਹਨੂੰ ਫੜ ਕੇ ਕਿਤੇ ਦੂਰ ਜੰਗਲ 'ਚ ਸੁੱਟਿਆ ਜਾਵੇ।
ਛੱਡ
ਫਿਰ ਆ ਕੇ ਦੇਖਿਆ, ਕੱਟੂ ਖਾਧਾ ਸੀ ਮੱਝ ਦਾ।
ਮਤਲਬ ਮੱਝ ਦਾ ਕਿਹਨੇ ਖਾਧਾ ਕੱਟੂ?
ਬਾਘ ਨੇ।
ਵਾਘ ਨੇ। ਅੱਛਾ, ਬਾਘ ਜਿਹੜਾ ਤੁਹਾਡੇ ਪਿੰਡ ਪਹਿਲਾਂ ਵੀ ਆਇਆ, ਉਹ ਘਰ ਵਿੱਚ ਵੜ ਗਿਆ ਸੀ, ਫਿਰ ਇਹਨੂੰ ਰੈਸਕਿਊ ਵੀ ਕੀਤਾ।
ਹਾਂਜੀ, ਪੈੜ ਵੀ ਲੱਗੀ ਹੋਈ ਬਾਘ ਦੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਮਤਲਬ ਕਹਿਣ ਦਾ ਭਾਵ ਹੈਗਾ ਕਿ ਬਾਘ ਜਿਹੜਾ ਡਡੋਹ ਦੀ ਪਹਿਲੀ ਪਸੰਦ ਹੋ ਗਈ ਆ।
ਹੁਣ ਇਹ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ ਹਾਂ।
ਅੱਛਾ, ਮਤਲਬ ਤੁਹਾਡਾ ਕੱਟੂ ਖਾ ਲਿਆ ਉਹਨੇ।
ਹਾਂਜੀ ਹਾਂਜੀ।
ਤੇ ਕਿੰਨੀ ਕੁ ਦਹਿਸ਼ਤ ਹੈਗੀ ਆ?
ਹੁਣ ਤਾਂ ਬੰਦੇ ਨੂੰ ਵੀ ਖਤਰਾ ਹੀ ਆ ਇੱਥੇ ਹੁਣ।
ਬੰਦੇ ਨੂੰ ਬਿਲਕੁਲ, ਬਾਘ ਤੇ ਬਾਘ ਜਿਹੜਾ ਜਾਨਵਰ ਨੂੰ ਖਾ ਸਕਦਾ ਹੈ, ਜਿਹੜਾ ਜਾਨਵਰ ਨੂੰ ਖਾ ਸਕਦਾ ਹੈ, ਉਹ ਬੰਦੇ ਨੂੰ ਵੀ ਕਿਉਂ ਖਾ ਸਕ ਖਾਏਗਾ, ਬਿਲਕੁਲ ਖਾਏਗਾ ਉਹ, ਕਿਉਂਕਿ ਹੁਣ ਤਾਂ ਉਹਦੇ ਮੂੰਹ ਨੂੰ ਖੂਨ ਲੱਗ ਗਿਆ ਹੈਗਾ, ਹੈਨਾ?
ਪੱਠੇ ਪੁੱਠੇ ਪਾਣ ਜਿਹੜੇ ਆਉਂਦੇ ਆ। ਹਾਂਜੀ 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 ਬੰਦੇ ਨੂੰ ਵੀ ਖਾ ਸਕਦਾ, ਆਮ ਗੱਲ ਹੀ। ਹਾਂਜੀ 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 ਹਾਂਜੀ।
ਅੱਛਾ, ਤੁਸੀਂ ਇਨਫੋਰਮੇਸ਼ਨ ਕੀਤੀ ਹੈ ਕਿਸੇ ਡਿਪਾਰਟਮੈਂਟ ਨੂੰ?
ਹੁਣ ਨਹੀਂ, ਹੱਲੇ ਫਿਲਹਾਲ ਅਸੀਂ ਕਿਸੇ ਨੂੰ ਨਹੀਂ ਦਿੱਤੀ ਹੈ।
ਜੀ,
ਫਿਲਹਾਲ ਜਿੱਦਾਂ ਹੁਣ ਅੱਜ ਖਾਦਾ, ਕੱਲ ਫੇਰ ਆ ਸਕਦਾ ਆ।
ਫਿਰ ਬਿਲਕੁਲ ਆਏਗਾ ਉਹ।
ਆਇਆ ਨਾ, ਮੂੰਹ ਨੂੰ ਖੂਨ ਲੱਗ ਗਿਆ ਉਹਦੇ। ਹੁਣ ਸਾਡੀ ਮੱਝ ਦੁੱਧ ਕਿੱਦਾਂ ਦਊਗੀ?
ਲੱਗੇ, ਹਾਂਜੀ ਹਾਂਜੀ,
ਹੁਣ ਕੱਟੂ ਵੀ ਮਾਰੀ ਗਿਆ, ਦੁੱਧ ਕਿੱਦਾਂ ਦਊਗੀ ਹੁਣ?
ਬਿਲਕੁਲ ਬਿਲਕੁਲ, ਦੁੱਧ ਕਿੱਦਾਂ ਦੋ, ਬਿਲਕੁਲ ਬਿਲਕੁਲ।
ਅਸੀਂ ਤਾਂ ਦਿੱਕਤ ਹੋ ਗਈ ਨਾ ਸਾਨੂੰ ਤਾਂ।
ਆ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਵਾਈਲਡ ਲਾਈਫ ਹੈਗਾ ਜਾਂ ਸਰਕਾਰ ਆ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਰੈਸਕਿਊ ਕੀਤਾ ਜਾਵੇ, ਇੱਥੇ ਨਾ ਛੱਡਿਆ ਜਾਵੇ ਦੁਬਾਰਾ, ਕਿ ਜਾਨ ਨੂੰ ਵੀ ਖਤਰਾ ਹੈ, ਕੱਲ੍ਹ ਨੂੰ ਬੰਦੇ ਨੂੰ ਵੀ ਖਾ ਸਕਦਾ ਹੈ, ਜੇ ਪਸ਼ੂ ਨੂੰ ਖਾ ਸਕਦਾ ਆ, ਬੰਦੇ ਨੂੰ ਵੀ ਖਾ ਸਕਦਾ ਆ।
ਨਾ ਛੱਡਿਆ ਜਾਵੇ। ਹੂੰ ਇਹਨਾਂ ਨੂੰ ਫੜ ਕੇ ਕਿੱਥੇ ਛੱਡ? ਬਿਲਕੁਲ ਬਿਲਕੁਲ ਬਿਲਕੁਲ।
ਲੈ ਜੀ, ਸਵੇਰੇ ਪਤਾ ਲੱਗਾ ਜੀ ਕਿ ਇਹ ਬਾਘ ਆਇਆ ਇੱਥੇ ਤਾਂ ਇਹਨਾਂ ਦਾ ਬ- ਕੱਟੂ ਜਿਹੜਾ ਉਹ ਖਾ ਲਿਆ ਜੀ।
ਜੀ ਜੀ,
ਜਿਹੜੇ ਦੇਖਿਆ ਤਾਂ ਖੇਤ ਵਿੱਚ ਬੈਠੇ ਵੀ ਸ਼ਕਲ ਨਜ਼ਰ ਆਈ, ਇੱਥੇ ਬਹਿ ਕੇ ਗਿਆ ਉਹ ਜੀ।
ਬਾਗ ਦੀ। ਹੂੰ ਬਹਿ ਕੇ ਗਿਆ ਇੱਥੇ, ਮਤਲਬ ਪਹਿਲਾਂ ਵੀ ਫੜਿਆ, ਹਫਤਾ ਪਹਿਲਾਂ ਫੜਿਆ ਆ ਤੁਹਾਡੇ ਕੋਲੋਂ ਫੜਿਆ।
ਇਸ ਕਰਕੇ ਉਹ ਪਹਿਲਾਂ ਵੀ ਹਫ਼ਤਾ ਸਾਡੇ ਘਰੋਂ ਹੀ ਫੜਿਆ ਉਹ ਜੀ, ਸਾਡੇ ਘਰੋਂ ਫੜਿਆ ਜੀ।
ਹਾਂਜੀ ਹਾਂਜੀ, ਹੁਣ ਫੇਰ ਮੁੜ ਕੇ ਗਿਆ।
ਹੋਰ ਫੇਰ ਉਹੀ
ਮੈਨੂੰ ਲੱਗਦਾ ਇਹ ਕੋਈ ਡੜੋ ਨਾ ਖਾਸ ਕੋਈ ਉਹਦੀ
ਇਹ ਖਾਸ ਖੂਸ ਹੈ ਜੀ, ਇਹ ਲਾਗੇ ਹੀ ਛੱਡ ਦਿੰਦੇ ਆ ਜੀ, ਕਿਤੇ ਜੰਗਲ ਜੁੰਗਲ 'ਚ ਨਹੀਂ ਛੱਡਦੇ, ਇੱਦਾਂ ਇੱਥੋਂ ਠੀਕ ਕੀਤਾ ਤਾਂ ਛੱਡ।
ਲਾਗੇ ਛੱਡਦੇ। ਹੂੰ ਕੀ ਕਹਿਣਾ ਚਾਹੁੰਦੇ ਹੋ ਵਾਈਲਡ ਲਾਈਫ ਵਾਲਿਆਂ ਨੂੰ, ਕੀ ਕਹਿਣਾ?
ਉਹ ਗੱਲ ਫੋਰੈਸਟ ਵਾਲੇ ਵੀ ਕਿਤੇ ਦੂਰ ਦਰਾਡੇ ਦਾ ਛੱਡਣ ਜੀ, ਤੇ ਇੱਥੇ ਨੁਕਸਾਨ ਕਰੀ ਜਾਵੇ, ਕਿਸੇ ਬੰਦੇ ਨੂੰ ਮਾਰ ਦੂ, ਕੀ ਫਾਇਦਾ ਹੋਣਾ ਜੀ ਗੱਲ ਦਾ।
ਦੂਰ ਹੂੰ ਜੀ। ਕਿਉਂ ਆ ਕੀ ਗੱਲ ਹੋਈ ਤੁਹਾਡੇ ਰਾਤ?
ਡੰਡੋਤ ਤੋਂ ਭਾਜੀ। ਰਾਤ ਜੀ ਆ ਬਾਘ ਨੇ ਇਹ ਆਇਆ ਤੇ ਆ ਕੇ ਸਵੇਰੇ ਮੈਨੂੰ ਮੰਮੀ ਨੇ ਦੱਸਿਆ ਘਰ ਕਿ ਕੱਟੂ ਨੂੰ ਪਤਾ ਨਹੀਂ ਕੀ ਹੋ ਗਿਆ ਹੈ।
ਅੱਛਾ। ਹੂੰ ਹੂੰ ਜੀ
ਤੇ ਜਦੋਂ ਆ ਕੇ ਮੈਂ ਦੇਖਿਆ ਤੇ ਬਾਘ ਦੀਆਂ ਪੈੜਾਂ ਲੱਗੀਆਂ ਹੋਈਆਂ ਸੀ।
ਜੀ, ਤੁਹਾਨੂੰ ਖਾ ਲਿਆ ਉਹਨੇ?
ਹਾਂਜੀ। ਹਾਂਜੀ, ਖਾ ਲਿਆ ਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਵ- ਵਨ ਵਿਭਾਗ ਨੂੰ?
ਵਣ ਵਿਭਾਗ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਇਹਨਾਂ ਨੂੰ ਫੜਿਆ ਜਾਵੇ,
ਆ ਪਿੱਛੇ ਜੇ ਫੜਿਆ ਵੀ ਸੀ, ਪਿਛਲੇ ਹਫਤੇ ਫੜਿਆ ਵੀ ਤੁਹਾਡੇ,
ਥੋੜ੍ਹਾ ਫੜਿਆ ਜਾਵੇ ਇਹਨਾਂ ਨੂੰ।
ਇਹਨਾਂ ਨੂੰ ਦੁਆਫੇ ਫੜਿਆ।
ਹਾਂਜੀ ਹਾਂਜੀ।
ਮਤਲਬ ਦਹਿਸ਼ਤ ਬਣੀ ਹੋਈ ਹੈ ਪਿੰਡ ਦੇ ਵਿੱਚ।
ਕਰਦਾ। ਪਹਿਲੀ ਤਾਂ ਉਜਾੜਾ ਬੜਾ ਲੋਕਾਂ ਨੇ ਸਫੇਦੇ ਲਾਤੇ ਸਾਰੇ, ਫਸਲ ਨਹੀਂ ਹੁੰਦੀ, ਠੀਕ ਹੈ ਜੀ।
ਹੂੰ ਬਿਲਕੁਲ ਜੀ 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 ਜੀ
ਉਸ ਤੋਂ ਬਾਅਦ ਦੇਖੋ ਤੁਸੀਂ ਵੀ ਉੱਪਰੋਂ ਪ੍ਰਸ਼ਾਸਨ ਜਿਹੜਾ ਇਹਨਾਂ ਚੀਜ਼ਾਂ ਨੂੰ ਛੱਡ ਰਿਹਾ ਇੱਥੇ ਲਿਆ ਕੇ, ਬੰਦੇ ਦਾ ਜੀਣਾ ਮੁਸ਼ਕਲ ਕਰ ਰਹੇ ਆ।
ਜੀ। ਸਰ, ਜਾਨਵਰ ਅ, ਮਰ ਜੇ ਤੇ ਪਰਚਾ ਹੋ ਜਾਂਦਾ ਹੈ, ਜੇ ਜਾਨਵਰ ਜੰਗ ਜ- ਜ- ਹਾਂ ਪਚਾਸੀ ਚੋਂ ਗੱਡੀ ਆ ਜਾਣੀ ਹੈ ਜੇ।
ਨਹੀਂ, ਜੇ ਬਾਘ ਮਰ ਜਾਵੇ ਨਾ ਤਾਂ ਇੱਥੇ ਪਚਾਸੀ ਸੌ ਗੱਡੀ ਆ ਜਾਣੀ ਆ, ਬੰਦੇ ਨੂੰ ਕਿਸੇ ਨੂੰ ਖਾ ਲੈਣਾ ਇਹਨਾਂ ਨੇ, ਸ਼ਾਮ ਤੱਕ ਨਹੀਂ ਆਣਾ।
ਜੀ ਬਿਲਕੁਲ।
ਹੁਣ ਹੁਣ ਦੇਖ ਲਿਓ ਸ਼ਾਮ ਤੱਕ ਕੋਈ ਆਂਦਾ ਬੰਦਾ ਇੱਥੇ?
ਤੇ ਮਤਲਬ ਵਾਈਲਡ ਲਾਈਫ ਵਾਲੇ ਕਿੱਥੇ ਸੁੱਤੇ ਹੋਏ ਨੇ ਹੁਣ?
ਉਹ ਇਹ ਪ੍ਰਸ਼ਾਸਨ ਚੋਰ ਹੈ ਭਾਈ, ਪ੍ਰਸ਼ਾਸਨ ਚੋਰ ਹੈ, ਕਿਸੇ ਦਾ ਕੋਈ ਕਸੂਰ ਨਹੀਂ, ਪ੍ਰਸ਼ਾਸਨ ਚੋਰ ਹੈ।
ਜੀ ਜੀ ਜੀ, ਕੀ ਬਿਲਕੁਲ ਬਿਲਕੁਲ।
ਤੁਹਾਡੇ ਪਾਸ ਹੀ ਥੋੜੀ ਗੱਲ ਹੈ ਇਹ।
ਆਈ ਤਾਂ ਸਰ ਜੀ
ਇਹਨਾਂ ਨੇ ਜਿਹੜਾ ਪਿਛਲਾ ਵੀ ਰੈਸਕਿਊ ਕੀਤਾ ਨਾ, ਹੁਣ ਉਹਦੇ ਬਾਅਦ ਬੜੇ ਲੰਬੇ ਲੰਬੇ ਭਾਸ਼ਣ ਦੇ ਰਹੇ ਆ।
ਜੀ ਜੀ, ਜ਼ਖਮੀ ਸੀ ਜੀ, ਬਿਲਕੁਲ ਬਿਲਕੁਲ ਬਿਲਕੁਲ, ਨਹੀਂ ਫੜਾਉਣਾ ਜੀ,
ਕੀ ਹੈ ਉਹ? ਉਹ ਤਾਂ ਆਲਰੇਡੀ ਜ਼ਖਮੀ ਜ਼ਖਮੀ ਸੀ ਤਾਂ ਫੜ ਹੋ ਗਿਆ, ਅਦਰਵਾਈਜ਼ ਇਹਨਾਂ ਕੋਲੋਂ ਨਹੀਂ ਫੜ ਹੋਣਾ ਸੀ। ਔਰ ਸਿਵਲ ਸਪੋਰਟ ਜਦ ਤੱਕ ਇਹਨਾਂ ਨੂੰ ਨਾ ਹੋਵੇ, ਇਹ ਕੁਝ ਨਹੀਂ ਕਰ ਸਕਦੇ, ਇੱਕ ਰੁਪਈਏ ਦਾ ਕੰਮ ਨਹੀਂ ਕਰ।
ਬਿਲਕੁਲ। ਕਰ ਸ- ਕੀ ਕਹਿਣਾ ਚਾਹੁੰਦੇ ਹੋ, ਤੁਹਾਡਾ ਕੀ ਮੈਸੇਜ ਹੈ ਸਰ, ਮਤਲਬ ਜਿਹੜਾ?
ਸਾਡਾ ਮੈਸੇਜ ਇਹ ਹੈ ਇਹਨਾਂ ਨੂੰ ਵੀ ਤੁਸੀਂ ਜੋ ਕੰਮ ਕਰ ਰਹੇ ਹੋ ਬਹੁਤ ਵਧੀਆ ਕਰ ਰਹੇ ਹੋ, ਕੰਢੀ 'ਚ ਹੋਰ ਲਿਆ ਕੇ ਛੱਡੋ, ਮੈਂ ਇਹ ਗੱਲ ਕਹੂੰਗਾ, ਠੀਕ ਹੈ ਜੀ।
ਜੀ ਜੀ। ਅੱਛਾ ਜੀ, ਕੰਡੀ ਮਤਲਬ ਜਿਹੜੀ ਹੈ ਕੰਡੀ ਕੰਡੀ ਜਿਹੜੀ ਹੈਗੀ ਹੈ ਮਤਲਬ ਸ- ਹਾਂ ਇਹ ਨਹੀਂ, ਮਤਲਬ ਕੰਡੀ ਨੂੰ ਕੋਈ ਨਹੀਂ ਪੁੱਛਦਾ ਹੈਗਾ।
ਵੀ ਕੰਢੀ ਕੰਢੀ ਦਾ ਵੈਲਫੇਅਰ ਸੋਚ ਰਹੇ ਆ ਲੋਕ, ਕੰਢੀ ਸਦਾ ਹੀ ਰੰਡੀ ਇੱਦਾਂ ਹੀ ਰਹਿਣੀ ਹੈ, ਠੀਕ ਹੈ, ਕੋਈ ਨਹੀਂ ਪੁੱਛ ਰਿਹਾ, ਸਿੱਧੀ ਸਾਫ਼ ਗੱਲ ਹੈ।
ਜੀ ਜੀ ਜੀ
ਜਿਹੜੇ ਬੜੇ ਬੜੇ ਲੀਡਰ ਹੈ ਜਾਂ ਇੱਥੇ ਭਾਸ਼ਣ ਦਿੰਦੇ ਆ, ਉਹਦਾ ਮਤਲਬ ਕੋਈ ਨਹੀਂ ਹੈਗਾ।
ਜੀ ਜੀ ਜੀ,
ਤੁਸੀਂ ਦੇਖੋ ਫੈਸਿਲਿਟੀ ਕੀ ਦੇ ਰਹੇ ਆ, ਉੱਪਰੋਂ ਚੀਤੇ ਲਿਆ ਕੇ ਛੱਡ ਰਹੇ ਆ ਵੀ ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਲੋਕਾਂ ਨੂੰ ਖਾਣ, ਲੋਕਾਂ ਦੇ ਪਸ਼ੂਆਂ ਨੂੰ ਖਾਣ,
ਚਿੱਟੇ ਸ਼ਰਟ ਬਿਲਕੁਲ। ਨੁਕਸ- ਮਤਲਬ ਥੋੜਾ ਬਹੁਤਾ ਜਿਹੜਾ ਦੁੱਧ ਲੋਕੀ ਆਪਣਾ ਅ, ਇਕੱਠਾ ਕਰਕੇ ਆਪਣਾ ਗੁਜ਼ਾਰਾ ਕਰਦੇ ਆ, ਉਹ ਵੀ ਖਤਮ ਹੋ ਜਾਵੇ।
ਗੁਜ਼ਾਰਾ ਕਰਦੇ ਆ। ਅੱਜ ਕੱਲ੍ਹ ਚਾਹ ਪੀਣੀ ਔਖੀ ਹੈ ਜੀ, ਤੁਸੀਂ ਤੁਹਾਨੂੰ ਪਤਾ ਹੈ ਦੁੱਧ ਕੀ।
ਬਿਲਕੁਲ ਜੀ। ਜੇ ਗਾਈਆਂ ਚਾਰ ਪੰਜ ਖਾਧੀਆਂ ਨੇ, ਪਹਿਲਾਂ ਵੀ ਖਾਧੀਆਂ ਨੇ, ਉਹ ਮਾੜਾ ਮੋਟਾ ਕੋਈ ਕੋਈ ਐਕਸ਼ਨ
ਕੋਈ ਐਕਸ਼ਨ ਨਹੀਂ ਹੋਇਆ। ਜੇ ਕੋਈ ਕੰਪਲੇਂਟ ਕਰਦਾ ਵੀ ਇੱਥੇ ਚੀਤਾ ਸੀਗਾ, ਇਹ ਪਿੰਜਰਾ ਸਿੱਟ ਕੇ ਚਲੇ ਜਾਂਦੇ ਆ, ਛੋਟਾ ਮੋਟਾ ਕੁੱਤਾ ਉਹਦੇ 'ਚ ਪਾ ਜਾਂਦੇ ਆ, ਤੀਏ ਚੌਥੇ ਦਿਨ ਆ ਕੇ ਦੇਖਣਾ, ਉਹ ਇੱਥੋਂ ਸਾਈਨ ਕਰਾ ਕੇ ਲੈ ਜਾਣਾ ਵੀ ਅਸੀਂ ਇੱਥੇ ਸੀਗੇ ਜੀ, ਅਸੀਂ ਉੱਥੇ ਸੀਗੇ।
ਜੀ, ਬਸ। ਹੂੰ ਬਸ। ਹੂੰ ਮਤਲਬ ਸਿਰਫ ਕਾ- ਖਾਣਾ ਪੂਰਤੀ ਹੈ।
ਕੋਈ ਕੇਅਰ ਨਹੀਂ, ਕੋਈ ਕੁਛ ਨਹੀਂ। ਜਾਨਵਰ ਇਹ ਜਿਹੜੇ ਹੈ, ਸਾਡ- ਸਾਡੀ ਵੀ ਇਹ ਹਵੇਲੀ ਹੈ, ਇਹ ਆਪਣੀ ਕਿਸਮਤ ਨਾਲ ਹੀ ਬਚ ਰਹੇ ਆ, ਅਦਰਵਾਈਜ਼ ਇਹਨਾਂ ਵੱਲੋਂ ਕੋਈ ਕਮੀ ਨਹੀਂ ਹੈਗੀ ਪ੍ਰਸ਼ਾਸਨ ਵੱਲੋਂ।
ਹੂੰ ਜੀ ਜੀ ਬਿਲਕੁਲ ਬਚ ਰਹੇ, ਹਾਂ। ਮਤਲਬ ਆਪਾਂ ਕਹਿ ਸਕਦੇ ਹਾਂ ਵੀ ਕੰਡੀ ਦਾ ਜਾਨਵਰ ਤੇ ਵੀ ਬੰਦਾ ਵੀ ਕਿਸਮਤ ਦਾ ਮ- ਮਤਲਬ ਕਿਸਮਤ ਨਾਲ ਹੀ ਬਚ ਰਿਹਾ।
ਆ ਬਲੀ ਹੈ ਉਹ, ਬਸ ਇਹ ਗੱਲ ਕਹੋ, ਮੈਂ ਤਾਂ ਇਹ ਗੱਲ ਕਹੂੰਗਾ।
ਜੀ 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 ਜੀ
ਬਾਕੀ ਪ੍ਰਸ਼ਾਸਨ ਵਾਲੇ ਪਾਸੇ ਕੋਈ ਢਿੱਲ ਨਹੀਂ ਵੀ ਬੇੜਾ ਗਰਕ ਕਰਨ ਲਈ, ਮੈਂ ਤਾਂ ਇਹ ਗੱਲ ਕਹੂੰਗਾ।
ਜੀ ਜੀ। ਭੈਣ ਹਾਂ ਭੈਣ ਜੀ, ਇੱਕ ਮਿੰਟ ਰੁਕਿਓ। ਬੈਠੋ, ਬੈਠੋ, ਬੈਠੋ,
ਇਹ ਪਿਛਲੇ ਸਿਆਲ ਤੋਂ ਵਾਰਦਾਤਾਂ ਹੋ ਰਹੀਆਂ, ਕੁਝ ਹੋਇਆ ਇੱਥੇ?
ਬੈਠੋ, ਬੈਠੋ।
ਕੋਈ ਐਕਸ਼ਨ ਹੋਇਆ? ਕੁਝ ਨਹੀਂ ਹੋਇਆ। ਇਹ ਅੱਜ ਅੱਜ ਤੋਂ ਪਹਿਲੀ ਵਾਰ ਨਹੀਂ ਹੋਇਆ। ਕਈ ਕੁੱਤੇ ਖਾਧੇ ਇੱਥੇ, ਗਾਈਆਂ ਖਾਧੀਆਂ ਉਹਨਾਂ ਨੇ, ਵੱਛੀਆਂ ਖਾਧੀਆਂ, ਕੋਈ ਕੁਛ ਨਹੀਂ ਰਿਹਾ, ਕੋਈ ਪੁੱਛ ਗਿੱਛ ਨਹੀਂ ਹੈ, ਕੋਈ ਮੰਗ ਨਹੀਂ ਹੈ।